ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਬਾਜਰੇ ਦੀ ਰੋਟੀ ਬਣਾਵਾਂਗੇ, ਮਸਾਲੇਦਾਰ ਤੇ ਮੇਥੀ ਵਾਲੀ ਰੋਟੀ। ਆਹ ਆਪਣੀ ਮੇਥੀ ਹੈ। ਇੱਧਰ ਆਪਾਂ ਆਟਾ ਲਿਆ, ਆਟਾ ਆਪਾਂ ਜਿੰਨਾ ਚਾਹੀਦਾ ਆਪਾਂ ਉਨਾ ਲੈ ਸਕਦੇ ਹਾਂ, ਤੇ ਮੈਂ 200 ਗ੍ਰਾਮ ਆਟਾ ਲਿਆ। ਇੱਧਰ ਜੀ ਆਪਣੀ ਮੇਥੀ ਹੈ, ਆਪਾਂ ਇਹਨੂੰ ਧੋ ਲਿਆ, ਸੁਕਾ ਲਿਆ ਤੇ ਕੱਟ ਲਿਆ ਬਰੀਕ ਬਰੀਕ। ਇੱਧਰ ਆਪਾਂ 2 ਕੁ ਚਮਚੇ ਹਰੇ ਧਨੀਏ ਦੇ ਲਏ ਆ। ਇੱਧਰ 2 ਆਲੂ ਆਪਾਂ ਉਬਾਲ ਕੇ ਮੈਸ਼ ਕਰ ਲਏ। ਇੱਧਰ ਜੀ ਆਪਾਂ ਹੈਗਾ ਨਮਕ, ਮਿਰਚ, ਹਲਦੀ, ਧਨੀਆ ਪਾਊਡਰ, ਆਪਣੇ ਸਫੇਦ ਤਿਲ ਹੈ। ਇਹ ਪਾਉਣੇ ਆ ਤਾਂ ਜ਼ਰੂਰ ਪਾ ਲਿਓ, ਨਹੀਂ ਪਾਉਣੇ ਤਾਂ ਸਕਿੱਪ ਵੀ ਆਪਾਂ ਕਰ ਸਕਦੇ ਆ, ਇਹਨੂੰ ਨਾ ਪਾਓ ਭਲਾ। ਇੱਧਰ ਜੀ ਜੀਰਾ, ਅਦਰਕ ਦਾ ਪੇਸਟ, ਇੱਕ ਹਰੀ ਮਿਰਚ ਆਪਣੀ ਬਰੀਕ ਕੱਟੀ ਹੋਈ। ਇੱਧਰ ਜੀ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਹਿੰਗ। ਹਾਂਜੀ, ਹੁਣ ਆਪਾਂ ਨਾ ਸ਼ੁਰੂ ਕਰਦੇ ਹਾਂ, ਆਟਾ ਗੁੰਨਾਂਗੇ ਪਹਿਲਾਂ ਆਪਾਂ। ਇੱਧਰ ਆਪਾਂ ਨਾ ਬੌਲ ਲੈ ਲਿਆ ਵੱਡਾ, ਤੇ ਇਹਦੇ ਵਿੱਚ ਹੁਣ ਆਪਾਂ ਆਟਾ ਪਾ ਦਿਆਂਗੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਮਸਾਲੇ ਆ ਨਾ, ਸਾਰੇ ਹੀ ਪਾ ਦਿਆਂਗੇ ਆਪਾਂ। ਇੱਧਰ ਆਪਾਂ ਅਜਵਾਇਣ ਵੀ ਪਾਵਾਂਗੇ, ਥੋੜ੍ਹੀ ਜਿਹੀ ਮਸਲ ਕੇ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਹਾਂਜੀ, ਆਪਾਂ ਹੁਣ ਇਹਦੇ ਵਿੱਚ ਨਾ 2-3 ਚਮਚੇ ਪਾਵਾਂਗੇ ਘਿਓ ਦੇ। ਆਪਾਂ ਰਿਫਾਇੰਡ ਆਇਲ ਵੀ ਪਾ ਸਕਦੇ ਹਾਂ, ਦੇਸੀ ਘਿਓ ਵੀ ਪਾ ਸਕਦੇ ਹਾਂ, ਜਿਹੜਾ ਆਪਣੀ ਮਰਜ਼ੀ ਆਪਾਂ ਉਹੀ ਪਾ ਸਕਦੇ ਹਾਂ। ਅਤੇ ਹੁਣ ਨਾ ਜੀ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਮਿਕਸ ਕਰ ਦਿੰਦੇ ਹਾਂ ਇਸ ਤਰ੍ਹਾਂ ਕਰਕੇ। ਮੈਂ ਹੱਥ ਨਾਲ ਹੀ ਕਰ ਦਿੰਦੀ ਹਾਂ, ਆਪਣਾ ਘਿਓ ਵਿੱਚ ਮਿਕਸ ਹੋ ਜਾਊਗਾ। ਮਸਾਲੇ ਆਪਾਂ ਵਿੱਚ ਮਿਲਾ ਲਏ ਆ, ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਹਰਾ ਧਨੀਆ। ਇੱਧਰ ਆਪਾਂ ਮੇਥੀ ਵੀ ਪਾ ਦਿਆਂਗੇ ਹੁਣ ਇਹਦੇ ਵਿੱਚ। ਹੁਣ ਆਪਾਂ ਵਿੱਚ ਇਹਦੇ ਉਬਲੇ ਆਲੂ ਵੀ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਵਿੱਚ ਰਲਾ ਲਾਂਗੇ। ਹਾਂਜੀ, ਆਪਾਂ ਸਾਰਾ ਸਮਾਨ ਵਿੱਚ ਮਿਕਸ ਕਰ ਲਿਆ। ਆਪਾਂ ਮੇਥੀ ਦੀ ਜਗ੍ਹਾ ਦੇ ਵਿੱਚ ਨਾ ਆਪਾਂ ਮੇਥੇ ਵੀ ਪਾ ਸਕਦੇ ਹਾਂ, ਪਾਲਕ ਵੀ ਪਾ ਸਕਦੇ ਹਾਂ। ਮੇਰੇ ਕੋਲ ਪਾਲਕ ਹੈ ਨਹੀਂ ਸੀ, ਅਤੇ ਪਾਲਕ ਵੀ ਆਪਾਂ ਵਿੱਚ ਇਹਦੇ ਪਾ ਸਕਦੇ ਹਾਂ। ਅਤੇ ਹੁਣ ਨਾ ਆਪਾਂ ਆਹ ਗਰਮ ਪਾਣੀ ਲਿਆ, ਗਰਮ ਪਾਣੀ ਨਾਲ ਆਟਾ ਗੁੰਨਾਂਗੇ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨਾਂਗੇ। ਫਿਰ ਨਾ ਆਪਾਂ ਇਹਨੂੰ ਥੋੜ੍ਹਾ ਜਿਹਾ ਜਿਵੇਂ ਆਪਾਂ ਰੋਟੀਆਂ ਦਾ ਆਟਾ ਗੁੰਨਦੇ ਉਵੇਂ ਹੀ ਗੁੰਨ ਲਾਂਗੇ ਆਪਾਂ ਇਹਨੂੰ। ਬਾਹਲਾ ਢਿੱਲਾ ਨਾ ਗੁੰਨਿਓ, ਥੋੜ੍ਹਾ ਜਿਹਾ ਟਾਈਟ ਜਿਹਾ। ਹਾਂਜੀ, ਬਾਜਰੇ ਦਾ ਆਟਾ ਆਪਣਾ ਨਾ ਹੋ ਗਿਆ ਗੁੰਨ ਕੇ ਤਿਆਰ, ਅਤੇ ਆਪਾਂ ਇਹਨੂੰ ਨਾ 10 ਕੁ ਮਿੰਟ ਥੋੜ੍ਹਾ ਜਿਹਾ ਆਪਾਂ ਨਾ ਇਹਨੂੰ ਰੈਸਟ 'ਤੇ ਰੱਖਾਂਗੇ। ਆਪਾਂ ਥੋੜ੍ਹਾ ਜਿਹਾ ਉੱਤੇ ਇਹਦੇ ਘਿਓ ਲਾ ਦਿੰਦੇ ਹਾਂ।
ਹੁਣ ਆਪਾਂ ਸਾਰੇ ਫੈਲਾ ਕੇ ਨਾ ਤੇ ਇਹਨੂੰ ਢੱਕ ਕੇ ਤੇ ਆਪਾਂ 10 ਕੁ ਮਿੰਟ ਵਾਸਤੇ ਰੱਖ ਦਿੰਦੇ ਹਾਂ। 10 ਮਿੰਟ ਹੋ ਗਏ ਆਪਣੇ ਆਟੇ ਨੂੰ ਗੁੰਨੇ ਨੂੰ, ਤੇ ਹੁਣ ਆਪਾਂ ਇਹਨੂੰ ਰੈਸਟ ਹੋ ਗਿਆ 10 ਮਿੰਟ, ਤੇ ਹੁਣ ਆਪਾਂ ਨਾ ਇਹਨੂੰ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਮਸਲ ਲਾਂਗੇ, 2-3 ਮਿੰਟ ਨਾ ਮਸਲ ਲਾਂਗੇ। ਆਟਾ ਆਪਾਂ ਮਸਲ ਲਿਆ ਤੇ ਹੁਣ ਆਪਾਂ ਨਾ ਇਹਦੇ ਪਰੌਠੇ ਰੋਟੀਆਂ ਬਣਾਉਣੇ ਆ। ਵਿੱਚ ਘਿਓ ਪਾਇਆ ਹੋਇਆ ਆਪਣਾ, ਤੇ ਅੱਡ ਤੋਂ ਘਿਓ ਪਾਉਣ ਦੀ ਆਪਾਂ ਨੂੰ ਲੋੜ ਨਹੀਂ ਗੀ। ਹੁਣ ਆਪਾਂ ਇਹਦੇ ਬਣਾਵਾਂਗੇ ਰੋਟੀਆਂ। ਹੁਣ ਆਪਾਂ ਰੋਟੀ ਬਣਾਉਣੀ ਸ਼ੁਰੂ ਕਰਦੇ ਹਾਂ। ਰੋਟੀਆਂ ਛੋਟੀਆਂ ਵੱਡੀਆਂ ਆਪਾਂ ਨਾ ਆਪਦੇ ਹਿਸਾਬ ਨਾਲ ਬਣਾ ਸਕਦੇ ਹਾਂ। ਇੱਧਰ ਆਪਾਂ ਪੜੇਥਣ ਵੀ ਬਾਜਰੇ ਦਾ ਹੀ ਲਿਆ ਆਪਾਂ, ਤੇ ਆਪਾਂ ਜੇ ਨਾ ਆਟਾ ਗੁੰਨਦੇ ਹਾਂ ਤੇ ਥੋੜ੍ਹਾ ਜਿਹਾ ਕਣਕ ਦਾ ਆਟਾ ਵੀ ਪਾ ਸਕਦੇ ਹਾਂ। ਵੈਸੇ ਮੈਂ ਤਾਂ ਪਾਇਆ ਨੀਗਾ, ਤੇ ਆਪਾਂ ਥੋੜ੍ਹਾ ਜਿਹਾ ਪਾ ਵੀ ਸਕਦੇ ਹਾਂ। ਹੁਣ ਜੀ ਮੈਂ ਉੱਤੇ ਕੱਪੜਾ ਸੂਤੀ ਵਿਛਾ ਲਿਆ, ਤੇ ਇਹਦੇ ਨਾਲ ਆਪਾਂ ਨਾ ਐਂ ਕਰਕੇ ਹੱਥ ਨਾਲ ਫੈਲਾ ਦਿੰਦੇ ਹਾਂ। ਆਪਾਂ ਵੇਲਣੇ ਨਾਲ ਵੀ ਵੇਲ ਕੇ ਦੇਖ ਲੈਂਦੇ ਹਾਂ। ਵੈਸੇ ਹੱਥ ਨਾਲ ਰੋਟੀ ਬਹੁਤ ਵਧੀਆ ਬਣ ਜਾਂਦੀ ਹੈ। ਵੈਸੇ ਵੇਲਣੇ ਨਾਲ ਵੀ ਵੇਲੀ ਜਾਊਗੀ, ਤੇ ਵੈਸੇ ਮੈਂ ਹੱਥ ਨਾਲ ਹੀ ਬਣਾਉਂਗੀ 100% ਤਾਂ। ਆਹ ਦੇਖੋ, ਵੇਲਣੇ ਨਾਲ ਵੀ ਬਹੁਤ ਸੋਹਣੀ ਵੇਲੀ ਜਾਂਦੀ ਹੈ, ਕੋਈ ਜ਼ਿਆਦਾ ਫਟਦੀਆਂ ਨਹੀਂ। ਜੇ ਫਟਣਗੀਆਂ ਤਾਂ ਸਾਈਡ ਤੋਂ ਇਸ ਤਰ੍ਹਾਂ ਕਰਕੇ ਨਾ ਇਹਨਾਂ ਨੂੰ ਸਹੀ ਕਰ ਸਕਦੇ ਹਾਂ, ਤੇ ਇਸ ਤਰ੍ਹਾਂ ਕਰਕੇ ਆਪਾਂ ਹੱਥ ਨਾਲ ਰੋਟੀ ਬਣਾ ਸਕਦੇ ਹਾਂ। ਰੋਟੀ ਆਪਣੀ ਵੇਲੀ ਗਈ ਹੈ। ਜੇ ਇਹਦੇ ਵਿੱਚੋਂ ਆਪਾਂ ਕਿਨਾਰੇ ਤੁਹਾਨੂੰ ਭੈੜੇ ਵੀ ਲੱਗਦੇ ਆ, ਆਪਾਂ ਇੱਥੇ ਕੋਈ ਢੱਕਣ ਵਗੈਰਾ ਰੱਖ ਕੇ ਨਾ ਤੇ ਗੋਲ ਰੋਟੀ ਬਣਾ ਸਕਦੇ ਹਾਂ। ਤੇ ਇੱਧਰ ਜੀ ਆਪਾਂ ਤਵਾ ਰੱਖ ਲਿਆ। ਹੁਣ ਤਵੇ ਤੇ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਘਿਓ। ਹੁਣ ਆਪਾਂ ਇਹਦੇ ਉੱਤੇ ਨਾ ਸਾਰੇ ਤਵੇ ਤੇ ਇਹਨੂੰ ਫੈਲਾ ਦਿਆਂਗੇ। ਹਜੇ ਨਾ ਆਪਣਾ ਤਵਾ ਥੋੜ੍ਹਾ ਜਿਹਾ ਘੱਟ ਤਪਿਆ, ਤੇ ਬਾਜਰੇ ਰੋਟੀ ਥੋੜ੍ਹਾ ਜਿਹਾ ਸੇਕ ਜ਼ਿਆਦਾ ਭਾਲਦੀ ਹੈ। ਥੋੜ੍ਹਾ ਜਿਹਾ ਹੋਰ ਗਰਮ ਹੋ ਜਾਣ ਤੇ ਫਿਰ ਆਪਾਂ ਰੋਟੀ ਪਾਵਾਂਗੇ। ਤਵਾ ਆਪਣਾ ਗਰਮ ਹੋ ਗਿਆ, ਤੇ ਹੁਣ ਉੱਤੇ ਆਪਾਂ ਰੋਟੀ ਪਾ ਦਿਆਂਗੇ। ਹੁਣ ਆਪਾਂ ਇਹਨੂੰ ਥੋੜ੍ਹਾ ਜਦੋਂ ਉੱਤੋਂ ਥੋੜ੍ਹੀ ਜਿਹੀ ਅੱਠ ਜੇ ਗਈ ਨਾ, ਫਿਰ ਆਪਾਂ ਇਹਦਾ ਪਲਟਾ ਪਕਾਵਾਂਗੇ। ਹੁਣ ਆਪਾਂ ਨਾ ਦੂਸਰੀ ਰੋਟੀ ਵੀ ਉਸ ਤਰ੍ਹਾਂ ਹੀ ਬਣਾ ਲੈਂਦੇ। ਹੁਣ ਮੈਂ ਤੁਹਾਨੂੰ ਹੱਥ ਨਾਲ ਬਣਾ ਕੇ ਵਿਖਾਉਂਗੀ। ਵੈਸੇ ਤਾਂ ਵੇਲਣੇ ਨਾਲ ਵੇਲੀ ਜਾਂਦੀ ਹੈ। ਤੇ ਆਟਾ ਨਾ ਥੋੜ੍ਹਾ ਜਿਹਾ ਕਰੜਾ ਗੁੰਨਿਓ, ਕਿਉਂਕਿ ਪਾਲਕ ਹੈ ਵਿੱਚ ਤੇ ਇਹ ਨਾ ਥੋੜ੍ਹਾ ਜਿਹਾ ਪਾਣੀ ਛੱਡ ਜਾਂਦੇ ਆ, ਤੇ ਥੋੜ੍ਹਾ ਜਿਹਾ ਆਟਾ ਢਿੱਲਾ ਹੋ ਜਾਂਦਾ ਫਿਰ। ਤੇ ਆਪਾਂ ਥੋੜ੍ਹਾ ਜਿਹਾ ਟਾਈਟ ਹੀ ਗੁੰਨਿਆ ਸੀ, ਤੇ ਹੁਣ ਆਪਣਾ ਆਟਾ ਜਮਾਂ ਸਹੀ ਹੈ। ਤੇ ਜੇ ਤੁਹਾਡਾ ਆਟਾ ਢਿੱਲਾ ਵੀ ਹੋ ਜਾਏ ਨਾ, ਤੇ ਫਿਰ ਵਿੱਚ ਬਾਜਰੇ ਦਾ ਆਟਾ ਪਾ ਕੇ ਹੋਰ ਥੋੜ੍ਹਾ ਜਿਹਾ ਟਾਈਟ ਕਰ ਲਿਓ। ਇਹਨੂੰ ਇਸ ਤਰ੍ਹਾਂ ਕਰਕੇ ਆਪਾਂ ਫੈਲਾ ਸਕਦੇ ਹਾਂ ਰੋਟੀ ਨੂੰ। ਦੇਖੋ, ਜੇ ਆਪਾਂ ਵੇਲਣੇ ਤੇ ਵੇਲਾਂਗੇ ਨਾ ਤੇ ਚਿਪ ਜੂਗੀ ਵੇਲਣੇ ਨਾਲ। ਇਹ ਥੋੜ੍ਹਾ ਜਿਹਾ ਬਸ ਨਾ ਪਲੇਥਣ ਵੀ ਨਾਲ ਲੱਗਣਾ ਚਾਹੀਦਾ ਤੇ ਇਸ ਤਰ੍ਹਾਂ ਕੱਪੜੇ ਉੱਤੇ ਬਣਾਵਾਂਗੇ ਤੇ ਆਪਣੀ ਰੋਟੀ ਬਹੁਤ ਵਧੀਆ ਬਣ ਜੂ। ਬਹੁਤ ਵਧੀਆ ਸੇਕੀ ਗਈ ਨਾ। ਤੇ ਹੁਣ ਆਪਾਂ ਇੱਧਰ ਇਹਦਾ ਪਲਟਾ ਖਵਾ ਦਿੰਨੇ ਹਾਂ। ਦੇਖੋ, ਹੁਣ ਆਪਾਂ ਦੂਸਰੀ ਸਾਈਡ ਵੀ ਪਲਟਤੀ। ਹੁਣ ਆਪਾਂ ਨਾ ਇੱਧਰ ਘਿਓ ਲਾ ਦਿਆਂਗੇ ਇਸ ਤਰ੍ਹਾਂ ਕਰਕੇ। ਆਪਾਂ ਇੱਕ ਸਾਈਡ ਹੀ ਘਿਓ ਲਾਵਾਂਗੇ, ਦੋਨੇ ਸਾਈਡ ਨਹੀਂ ਲਾਉਂਦੇਗੇ, ਕਿਉਂਕਿ ਜਦੋਂ ਰੋਟੀ ਖਾਂਦੇ ਨਾ ਹੱਥ ਲਿਬੜ ਜਾਂਦੇ। ਇੱਧਰ ਨਹੀਂ ਲਾਉਂਦੇ ਆਪਾਂ, ਇੱਧਰ ਹੀ ਲਾਵਾਂਗੇ। ਇੰਨੀ ਸੋਹਣੀ ਖੁਸ਼ਬੂ ਆਈ ਜਾਂਦੀ ਹੈ ਨਾ ਮੇਥੀ ਦੀ, ਬਹੁਤ ਵਧੀਆ ਜੀ। ਦੇਖੋ, ਆਪਣਾ ਰੋਟੀ ਬਣ ਕੇ ਹੋ ਗਈ ਤਿਆਰ ਤੇ ਹੁਣ ਆਪਾਂ ਦੂਸਰੀ ਪਾ ਦਿਆਂਗੇ ਇਹਦੇ ਉੱਤੇ। ਆਹ ਦੇਖੋ, ਹੁਣ ਆਪਾਂ ਆਹ ਵੀ ਬਣਾਈ ਬੈਠੇ ਇੱਧਰ ਤੇ ਆਪਾਂ ਇਹਨੂੰ ਪਾ ਦਾਂਗੇ ਉੱਤੇ। ਹੁਣ ਉਸ ਤਰ੍ਹਾਂ ਹੀ ਇਹਨੂੰ ਆਪਾਂ ਪਲਟਾ ਖਵਾ ਕੇ ਇੱਕ ਸਾਈਡ ਤੇ ਘਿਓ ਲਾ ਕੇ ਆਪਾਂ ਪਕਾ ਲਾਂਗੇ। ਆਪਾਂ ਦੂਸਰੀ ਸਾਈਡ ਪਲਟ ਕੇ ਤੇ ਹੁਣ ਆਪਾਂ ਇੱਧਰ ਵੀ ਘਿਓ ਲਾ ਦਿੰਦੇ। ਬਹੁਤ ਹੀ ਆਸਾਨੀ ਤਰੀਕੇ ਨਾਲ ਬਣ ਜਾਂਦੇ ਬਾਜਰੇ ਦੀਆਂ ਰੋਟੀਆਂ ਵੀ ਤੇ ਪਰੌਠੇ ਵੀ, ਤੇ ਜਮਾਂ ਨਹੀਂ ਟੁੱਟਦੇ। ਹੱਥ ਨਾਲ ਬਣਾਵਾਂਗੇ ਨਾ ਤੇ ਨਹੀਂ ਟੁੱਟਦੇਗੇ। ਵੈਸੇ ਕੱਪੜੇ ਤੇ ਵੇਲੋ, ਫੇਰ ਨਹੀਂ ਟੁੱਟਦੇਗੇ। ਲਓ ਜੀ, ਆਹ ਵੀ ਰੋਟੀ ਆਪਣੀ ਹੋ ਗਈ ਤਿਆਰ ਤੇ ਹੁਣ ਆਪਾਂ ਦੂਸਰੀਆਂ ਵੀ ਇਸ ਤਰ੍ਹਾਂ ਹੀ ਬਣਾ ਲਾਂਗੇ। ਆਪਣੇ ਮੇਥੀ ਵਾਲੇ ਰੋਟੀਆਂ ਹੋ ਗਈਆਂ ਤਿਆਰ ਤੇ ਬਹੁਤ ਹੀ ਵਧੀਆ ਬਣੀਆਂ ਬਾਜਰੇ ਦੀਆਂ ਰੋਟੀਆਂ ਤੇ ਮੇਥੀ ਵਿੱਚ ਪਾਈ ਹੋਈ ਹੈ। ਇਧਰ ਸਿੰਪਲ ਆਪਣੀ ਦਹੀਂ ਹੈ, ਕਿਉਂਕਿ ਮਸਾਲੇ ਆਪਾਂ ਰੋਟੀਆਂ 'ਚ ਪਾਏ ਆ। ਦਹੀਂ ਆਪਣੀ ਸਿੰਪਲ ਹੈ, ਉੱਤੇ ਕਾਲੀਆਂ ਮਿਰਚਾਂ ਪਾਈਆਂ, ਥੋੜ੍ਹਾ ਜਿਹਾ ਨਮਕ ਪਾਇਆ। ਤੇ ਸਾਡੀ ਰੈਸਪੀ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।